ਸਿੱਖ ਕੌਮ ਦੇ ਅੰਦਰ ਜਿੱਥੇ ਮੁਰੀਦ ਬੇਅੰਤ ਹੋਏ ਹੈ ਨਾ, ਉੱਥੇ ਸ਼ਹੀਦ ਵੀ ਬੇਅੰਤ ਹੋਏ ਨੇ। ਸਿੱਖ ਕੌਮ 'ਚ ਬੇਅੰਤ ਸ਼ਹੀਦ ਹੋਏ ਨੇ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਹੀ ਇਹ ਗੱਲ ਬਿਆਨ ਕਰ ਦਿੱਤੀ ਗਈ ਸੀ ਵੀ ਇਸ ਘਰ ਦੇ ਵਿੱਚ ਜੇ ਕਬੂਲ ਹੋਣਾ ਚਾਹੁੰਦਾ ਹੈ, ਇਸ ਘਰ ਦੇ ਵਿੱਚ ਜੇ ਪ੍ਰਵਾਨ ਹੋਣਾ ਚਾਹੁੰਦਾ ਹੈ, ਇਸ ਘਰ ਦੇ ਵਿੱਚ ਜੇ ਦਾਖਲਾ ਲੈਣਾ ਚਾਹੁੰਦਾ ਹੈ, ਤਾਂ ਤੈਨੂੰ ਕੁਝ ਗੱਲਾਂ ਨੂੰ ਕਬੂਲ ਕਰਨਾ ਪਏਗਾ, ਤਾਂ ਇਸ ਮਾਰਗ ਦੇ ਉੱਤੇ ਚੱਲ ਸਕੇਗਾ। ਜੇ ਇਹਨਾਂ ਗੱਲਾਂ ਨੂੰ ਤੂੰ ਕਬੂਲ ਕਰ ਲੈਣਾ ਹੈ ਤਾਂ। ਜਿੱਥੇ ਇਸ ਘਰ ਦੇ ਵਿੱਚ ਇਬਾਦਤ ਕੀਤੀ ਜਾਂਦੀ ਹੈ, ਉੱਥੇ ਇਸ ਘਰ ਦੇ ਵਿੱਚ ਸ਼ਹਾਦਤ ਵੀ ਦਿੱਤੀ ਜਾਂਦੀ ਹੈ। ਜੇ ਇਸ ਮਾਰਗ ਤੇ ਚੱਲ ਪਿਆ, ਹੋ ਸਕਦਾ ਤੈਨੂੰ ਬੰਦ ਬੰਦ ਵੀ ਕਟਾਣਾ ਪੈ ਸਕੇ, ਹੋ ਸਕਦਾ ਤੈਨੂੰ ਆਰੇ ਦੇ ਥੱਲੇ ਵੀ ਖੜੋਣਾ ਪੈ ਸਕੇ। ਜੇ ਇਬਾਦਤ ਹੈ ਤਾਂ ਸ਼ਹਾਦਤ ਵੀ ਹੋ ਸਕਦੀ ਹੈ। ਹੋ ਸਕਦਾ ਤੈਨੂੰ ਦੇਗ 'ਚ ਵੀ ਉਬਲਣਾ ਪਵੇ, ਹੋ ਸਕਦਾ ਬੱਚਿਆਂ ਦੇ ਟੋਟੇ ਕਰਕੇ ਹਾਰ ਬਣਾ ਕੇ ਗਲਿਆਂ 'ਚ ਵੀ ਪਾਉਣੇ ਪੈਣ। ਸਾਹਿਬ ਜੀ ਕਹਿੰਦੇ ਇਸ ਗੱਲਾਂ ਨੂੰ ਕਬੂਲ ਕਰਨਾ ਪਏਗਾ। ਸਾਹਿਬ ਜੀ ਕਹਿੰਦੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਇਹ ਆਸ ਛੱਡਣੀ ਪਏਗੀ। ਜੇ ਇਸ ਮਾਰਗ ਤੇ ਚੱਲਣਾ ਚਾਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਿੱਤੇ ਹੋਏ ਇਸ ਪੰਥ ਤੇ ਚੱਲਣਾ ਚਾਹੁੰਦਾ ਹੈ, ਜੇ ਦਾਖਲਾ ਲੈਣਾ ਚਾਹੁੰਦਾ, ਫਿਰ ਇਹ ਗੱਲਾਂ ਕਬੂਲ ਕਰਨੀਆਂ ਪੈਣਗੀਆਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਖਾਨ ਨ ਕੀਜੈ। ਪਿੱਛੇ ਨਹੀਂ ਹਟਣਾ। ਜਿਸ ਮਾਰਗ ਤੇ ਆ ਗਿਆ ਤੂੰ ਆਖੇ ਜੀ ਹੁਣ ਮੈਂ ਪਿੱਛੇ ਹਟ ਜਾਂ, ਫਿਰ ਸਾਹਿਬ ਕਹਿੰਦੇ ਕੋਈ ਪ੍ਰਵਾਨਗੀ ਨਹੀਂ, ਫਿਰ ਤੂੰ ਇਸ ਮਾਰਗ ਤੇ ਨਹੀਂ ਚੱਲ ਸਕਦਾ। ਇਹ ਗੱਲ ਕਬੂਲ ਕਰਨੀ ਪਏਗੀ ਕਿ ਕਬੀਰ ਮੋਹਿ ਮਰਨੇ ਕਾ ਚਾਉ ਹੈ। ਮੈਨੂੰ ਨਹੀਂ ਲੱਗਦਾ ਵੀ ਸੰਸਾਰ ਦੇ ਅੰਦਰ ਜਾਂ ਕਿਸੇ ਧਰਮ ਦੇ ਅੰਦਰ ਇਸ ਤਰ੍ਹਾਂ ਦਾ ਵੀ ਕੋਈ ਚਾਅ ਪੈਦਾ ਹੁੰਦਾ ਹੋਵੇ ਵੀ ਮੈਂ ਗੁਰੂ ਲਈ ਮਰਨਾ ਚਾਹੁੰਦਾ ਹਾਂ, ਮੈਂ ਗੁਰੂ ਲਈ ਆਪਣਾ ਆਪ ਵਾਰਨਾ ਚਾਹੁੰਦਾ ਹਾਂ।
ਸਿੱਖ ਕੌਮ 'ਚ ਮਿਲਦਾ ਹੈ ਸਭ ਪੱਖ। ਸਾਹਿਬ ਜੀ ਕਹਿੰਦੇ ਕਬੂਲ ਕਰਨਾ ਪਏਗਾ, ਕਬੀਰ ਮੋਹੇ ਮਰਨੇ ਕਾ ਚਾਉ ਹੈ, ਇਹ ਚਾਅ ਪੈਦਾ ਕਰਨਾ ਪਏਗਾ। ਜੇ ਇਸ ਗੱਲਾਂ ਨੂੰ ਸਾਹਿਬ ਜੀ ਕਹਿੰਦੇ ਕਬੂਲ ਕਰ ਲੈਣਾ ਹੈ, ਫਿਰ ਖੰਨਿਓ ਤਿੱਖੀ ਵਾਹਲੋ ਨਿੱਕੀ ਦੇ ਮਾਰਗ ਤੇ ਆਸਾਨੀ ਨਾਲ ਤੁਰ ਸਕਦਾ ਹੈ ਤੂੰ, ਫਿਰ ਨਹੀਂ ਡੋਲੇਗਾ, ਫਿਰ ਨਹੀਂ ਘਬਰੇਗਾ। ਇਸ ਲਈ ਬੇਅੰਤ ਸ਼ਹੀਦ ਨੇ। ਕਿਸੇ ਨੇ ਬੜਾ ਪਿਆਰਾ ਲਿਖਿਆ ਹੈ, ਕਹਿੰਦੇ ਸਿੱਖੀ ਫਲਸਫਾ ਡੂੰਘਾ ਹੈ ਠੀਕਰਾਂ ਤੋਂ, ਇਹ ਕੁਰਬਾਨੀਆਂ ਦੀ ਦਾਸਤਾਨ ਸਿੱਖੀ, ਕਲਮਾਂ ਲਿਖਦੀਆਂ ਲਿਖਦੀਆਂ ਥੱਕ ਗਈਆਂ ਤਾਂ ਵੀ ਨਾ ਹੋ ਸਕੀ ਬਿਆਨ ਸਿੱਖੀ। ਇਹ ਤਾਂ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਕਲਮਾਂ ਲਿਖਦੀਆਂ ਲਿਖਦੀਆਂ ਥੱਕ ਗਈਆਂ, ਪਰ ਫਿਰ ਵੀ ਇਹ ਸਿੱਖੀ ਬਿਆਨ ਨਹੀਂ ਹੋ ਸਕੀ। ਸਿੱਖੀ, ਮੈਂ ਫਿਰ ਬੇਨਤੀ ਕਰ ਦਿਆਂ, ਸਿੱਖੀ ਫਲਸਫਾ ਡੂੰਘਾ ਹੈ ਠੀਕਰਾਂ ਤੋਂ, ਇਹ ਕੁਰਬਾਨੀਆਂ ਦੀ ਦਾਸਤਾਨ ਸਿੱਖੀ, ਕਲਮਾਂ ਲਿਖਦੀਆਂ ਲਿਖਦੀਆਂ ਥੱਕ ਗਈਆਂ ਤਾਂ ਵੀ ਨਾ ਹੋ ਸਕੀ ਬਿਆਨ ਸਿੱਖੀ। ਇੰਨੇ ਸ਼ਹੀਦ ਨੇ ਸਾਡੇ ਉਂਗਲਾਂ ਦੇ ਪੋਟੇ ਵੀ ਜਿਹੜੇ ਉਹ ਘੱਟ ਪੈ ਜਾਣਗੇ। ਸ਼ਹੀਦ ਦਾ ਭਾਵ ਕੀ ਹੈ? ਸ਼ਹੀਦ ਦੇ ਅਰਥ ਨੇ ਗਵਾਹੀ ਦੇਣ ਵਾਲਾ, ਅਰਬੀ ਦਾ ਸ਼ਬਦ ਹੈ ਅਗਵਾਈ ਦੇਣ ਵਾਲਾ। ਜਦੋਂ ਅੱਤ ਦਾ ਜ਼ੁਲਮ ਵੱਧ ਜੇ, ਜਦੋਂ ਅੱਤ ਦਾ ਭ੍ਰਿਸ਼ਟਾਚਾਰ ਵੱਧ ਜੇ, ਉਦੋਂ ਯਾਦ ਰੱਖਿਓ ਸ਼ਹੀਦ ਸਾਹਮਣੇ ਆ ਕੇ ਖੜੋ ਜਾਂਦਾ ਏ। ਉਹ ਸ਼ਹੀਦ ਫਿਰ ਇਸ ਜ਼ੁਲਮ ਜ਼ੁਲਮ ਨੂੰ, ਇਸ ਭ੍ਰਿਸ਼ਟਾਚਾਰ ਨੂੰ ਰੋਕਦਾ ਹੈ, ਪਰ ਕਿਵੇਂ? ਆਪਣਾ ਖੂਨ ਦੇ ਕੇ। ਜ਼ੁਲਮ ਰੋਕੇ ਹੀ ਇਸੇ ਤਰ੍ਹਾਂ ਜਾਂਦਾ ਹੈ। ਭ੍ਰਿਸ਼ਟਾਚਾਰ, ਮਾੜੇ ਕਰਮ, ਇਹ ਰੋਕੇ ਹੀ ਇਸੇ ਤਰ੍ਹਾਂ ਜਾਂਦੇ ਨੇ। ਜਦੋਂ ਅੱਤ ਦਾ ਜ਼ੁਲਮ ਵੱਧ ਜਾਵੇ, ਫਿਰ ਚਾਂਦਨੀ ਚੌਂਕ 'ਚ ਸੀਸ ਦੇਣਾ ਪੈਂਦਾ ਹੈ। ਫਿਰ ਸ਼ਹੀਦ ਖੜੇ ਹੁੰਦੇ ਨੇ। ਸ਼ਹੀਦ ਆਪਣਾ ਖੂਨ ਦੇ ਕੇ ਇਸ ਜ਼ੁਲਮ ਨੂੰ, ਭ੍ਰਿਸ਼ਟਾਚਾਰ ਨੂੰ ਰੋਕਦੇ ਨੇ, ਉਹ ਅਗਵਾਈ ਦੇਣ। ਬੇਅੰਤ ਸ਼ਹੀਦ ਨੇ ਇਸ ਸਿੱਖ ਕੌਮ ਦੇ ਅੰਦਰ ਜੋ ਗੁਰੂ ਸਾਹਿਬਾਨ ਨੇ ਪੈਦਾ ਕੀਤੇ ਨੇ। ਮੈਂ ਥੋੜਾ ਜਿਹਾ ਪਿਛੋਕੜ ਲੈ ਕੇ ਚੱਲਣਾ। ਅੱਜ ਮੈਂ ਕੇਵਲ ਸੰਖੇਪ ਜਿਹੀ ਬੇਨਤੀਆਂ ਕਰਨੀਆਂ ਤੁਹਾਡੇ ਨਾਲ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਸ਼ਹੀਦ ਹੁੰਦੇ ਨੇ ਚਾਂਦਨੀ ਚੌਕ ਤੇ। ਮੈਨੂੰ ਫਿਰ ਇੱਕ ਛੋਟਾ ਜਿਹਾ ਪੱਖ ਚੇਤੇ ਆ ਗਿਆ।
ਜਦੋਂ ਸਾਹਿਬ ਜੀ ਨੂੰ ਸ਼ਹੀਦ ਕਰਨ ਲੱਗੇ ਨਾ, ਤੇ ਸਾਹਿਬ ਜੀ ਜਲਾਦ ਨੂੰ ਇੱਕ ਗੱਲ ਆਖਦੇ ਨੇ ਵੀ, ਕਿਉਂਕਿ ਔਰੰਗਜ਼ੇਬ ਉੱਥੇ ਮੌਜੂਦ ਨਹੀਂ ਹੈ, ਉਹ ਹਸਨ ਅਬਦਾਲ ਚਲਾ ਗਿਆ ਹੈ। ਸਾਹਿਬ ਜੀ ਕਹਿੰਦੇ ਔਰੰਗਜ਼ੇਬ ਨੂੰ ਇਹ ਮੇਰੀ ਗੱਲ ਆਖ ਦੇ ਕਿ ਮੇਰੀ ਸਰਫਰੋਸ਼ੀ ਦਾ ਹਸ਼ਰ ਕੀ ਨਹੀਂ ਹੋਣਾ, ਮੇਰੀ ਸਰਫਰੋਸ਼ੀ ਦਾ ਹਸ਼ਰ ਕੀ ਨਹੀਂ ਹੋਣਾ, ਮੌਤ ਦਾ ਵਪਾਰੀ ਬਣ ਕੇ ਤੇਤੋਂ ਜੀ ਨਹੀਂ ਹੋਣਾ। ਕਹਿੰਦੇ ਉਹਨੂੰ ਆਖ ਦੀਂ ਮੌਤ ਦਾ ਵਪਾਰੀ ਬਣਿਆ ਬੈਠਾ ਹੈ, ਕਿੰਨੇ ਮੌਤ ਦੇ ਘਾਟ ਉਤਾਰੇ ਉਹਨੇ। ਸਾਹਿਬ ਕਹਿੰਦੇ ਤੇਰੇ ਕੋਲ ਜੀ ਨਹੀਂ ਹੋਣਾ। ਮੇਰੇ ਸਰਫਰੋਸ਼ੀ ਦਾ ਹਸ਼ਰ ਕੀ ਨਹੀਂ ਹੋਣਾ, ਮੌਤ ਦਾ ਵਪਾਰੀ ਬਣ ਕੇ ਤੇਤੋਂ ਜੀ ਨਹੀਂ ਹੋਣਾ। ਇੰਨਾ ਖੂਨ ਪੀ ਕੇ ਵੀ ਮੈਨੂੰ ਪਿਆਸਾ ਜਾਪਦਾ, ਮੈਂ ਇੰਨਾ ਖੂਨ ਵਹਾ ਦਿਆਂਗਾ ਤੇਤੋਂ ਪੀ ਨਹੀਂ ਹੋਣਾ। ਸਾਹਿਬ ਕਹਿੰਦੇ ਇੰਨਾ ਖੂਨ ਵਹਾ ਦਿਆਂਗਾ ਮੈਂ ਆਪਣੇ ਪੋਤਰਿਆਂ ਦਾ, ਆਪਣੇ ਪਿਆਰਿਆਂ ਦਾ, ਆਪਣੇ ਸਿੱਖਾਂ ਦਾ, ਕਹਿੰਦੇ ਤੇਤੋਂ ਫਿਰ ਵੀ ਪੀ ਨਹੀਂ ਹੋਣਾ। ਬੇਅੰਤ ਸ਼ਹਾਦਤਾਂ ਨੇ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੁੰਦੇ ਨੇ। ਉਹਨਾਂ ਦੇ ਧੜ ਨੂੰ ਲੱਖੀ ਸ਼ਾਹ ਵਣਜਾਰਾ ਜੀ ਲੈ ਜਾਂਦੇ ਨੇ ਤੇ ਉਹਨਾਂ ਦੇ ਸੀਸ ਨੂੰ ਬਾਬਾ ਜੈਤਾ ਜੀ ਉਹ ਚੁੱਕ ਕੇ ਲੈ ਜਾਂਦੇ। ਆਪਾਂ ਬੇਨਤੀ ਕੀਤੀ ਵੀ ਪੰਜ ਪੜਾਅ ਕੀਤੇ ਸਨ ਉਹਨਾਂ ਨੇ, ਪੰਜ ਜਗ੍ਹਾ ਤੇ ਉਹ ਰੁਕੇ ਸਨ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਪੜਾਅ ਕੀਤਾ ਸੀ ਉਹ ਕਰਨਾਲ ਦੇ ਕੋਲ ਤਿਰਾਵੜੀ ਦਾ ਇਲਾਕਾ ਜਿਹੜਾ, ਉੱਥੇ ਉਹਨਾਂ ਨੇ ਦੇਵਾ ਰਾਮ ਇੱਕ ਗੁਰੂ ਸਾਹਿਬ ਦਾ ਸੇਵਕ ਸੀ, ਕਿਸੇ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਕੋਲੇ ਆਇਆ ਸੀ। ਇਹ ਸਮੇਂ ਦੀ ਜਿਹੜੀ ਸਰਕਾਰ ਸੀ ਔਰੰਗਜ਼ੇਬ, ਉਹਦੇ ਚ ਜਿਹੜੇ ਸਿਪਾਹੀ ਰਹਿੰਦੇ ਸਨ ਉਹਨਾਂ ਦੇ ਕੱਪੜੇ ਧੋਂਦਾ ਸੀ, ਪਰ ਗੁਰੂ ਦਾ ਸਿੱਖ ਸੀ ਇਹ, ਗੁਰੂ ਨਾਲ ਬੜੀ ਸਾਂਝ ਸੀ, ਇਹਦੇ ਪ੍ਰੇਮ ਪਿਆਰ ਸੀ। ਕਿਸੇ ਸਮੇਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਜਾਂਦਾ ਸੀ ਅਨੰਦਪੁਰ ਸਾਹਿਬ। ਇੱਥੇ ਪਹਿਲਾ ਪੜਾਅ ਕੀਤਾ ਬਾਬਾ ਜੀਵਨ ਸਿੰਘ ਜੀ ਨੇ, ਬਾਬਾ ਜੈਤਾ ਜੀ ਨੇ। ਇੱਥੇ ਕੁਝ ਸਮਾਂ ਇਤਿਹਾਸ ਕਹਿੰਦੇ ਆਰਾਮ ਵੀ ਕੀਤਾ ਸੀ ਉਹਨਾਂ ਨੇ, ਪੈਦਲ ਦਾ ਪੈਂਡਾ ਸੀ। ਉਸ ਤੋਂ ਬਾਅਦ ਫਿਰ ਅੰਬਾਲੇ ਕੋਲ ਗੁਰਦੁਆਰਾ ਹੈ ਸਿੰਘ ਸਭਾ ਗੁਰਦੁਆਰਾ, ਉੱਥੇ ਉਹਨਾਂ ਨੇ ਟਿਕਾਣਾ ਕੀਤਾ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਤੁਸੀਂ ਦਰਸ਼ਨ ਵੀ ਕਰਨ ਜਾਂਦੇ ਹੋਵੋਗੇ ਨਾਢਾ ਸਾਹਿਬ, ਇੱਥੇ ਇੱਕ ਫਕੀਰ ਸੀ, ਉਹਨੇ ਜ਼ਿਕਰ ਕੀਤਾ ਸੀ, ਬਾਬਾ ਜੈਤਾ ਜੀ ਨੂੰ ਕਿਹਾ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣਾ ਚਾਹੁੰਦਾ ਹਾਂ। ਫਿਰ ਇੱਥੇ ਰੁਕੇ ਸੀ ਕੁਝ ਸਮਾਂ। ਫਿਰ ਬਾਬਾ ਜੈਤਾ ਜੀ ਨੇ ਸੁਨੇਹਾ ਦਿੱਤਾ ਸੀ ਵੀ ਇੱਕ ਫਕੀਰ ਹੈ ਜਿਹੜਾ ਤੁਹਾਨੂੰ ਮਿਲਣਾ ਚਾਹੁੰਦਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੇ ਆਏ ਸਨ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਰੁਕੇ, ਫਿਰ ਦਮਦਮਾ ਸਾਹਿਬ ਜਿੱਥੇ ਸੰਸਕਾਰ ਕੀਤਾ ਗਿਆ। ਕੀਰਤਪੁਰ ਸਾਹਿਬ ਜਦੋਂ ਰੁਕੇ ਨੇ ਉਦੋਂ ਸਾਰਾ ਪਰਿਵਾਰ ਉੱਥੇ ਇਕੱਤਰ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਉੱਥੇ ਨੇ, ਸਤਿਕਾਰਯੋਗ ਮਾਤਾ ਗੁਜਰੀ ਜੀ ਵੀ ਉੱਥੇ ਨੇ, ਹੋਰ ਗੁਰੂ ਦੇ ਪਿਆਰੇ ਅਨਿੰਨ ਸਿੱਖ ਜਿਹੜੇ ਨੇ ਗੁਰੂ ਨਾਲ ਪ੍ਰੇਮ ਕਰਨ ਵਾਲੇ ਸਾਰੇ ਉੱਥੇ ਇਕੱਤਰ ਨੇ, ਸਾਰੇ ਇਕੱਠੇ ਹੋਏ ਨੇ ਉੱਥੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਝੋਲੀ 'ਚ ਵੀ ਪਿਤਾ ਦਾ ਸੀਸ ਪਾਇਆ ਗਿਆ। ਮਾਂ ਗੁਜਰੀ ਨੇ ਵੀ ਆਪਣੇ ਪਤੀ ਦਾ ਸੀਸ ਦੇਖਿਆ, ਦਰਸ਼ਨ ਕੀਤੇ ਕੱਪੜੇ ਹਟਾ ਕੇ। ਇਹ ਸਬਰ ਸੌਖਾ ਨਹੀਂ ਹੈ। ਮੈਂ ਹਰ ਵਾਰੀ ਬੇਨਤੀ ਕਰਦਾ ਵੀ ਮੈਂ ਇਤਿਹਾਸ ਸੁਣਾ ਦੇਣਾ, ਤੁਸੀਂ ਸੁਣ ਲੈਣਾ, ਸੁੱਖ ਹੈ, ਮਹਿਸੂਸ ਕਰਨਾ ਬਹੁਤ ਔਖਾ ਹੈ। ਇੱਕ ਪਤੀ ਦੇ ਸੀਸ ਨੂੰ ਦੇਖਣਾ, ਉਹਦੇ ਦੀਦਾਰ ਕਰਨੇ ਤੇ ਉੱਥੇ ਸਬਰ ਕਰ ਲੈਣਾ ਬਹੁਤ ਔਖੀ ਘੜੀ ਹੈ, ਸੌਖੀ ਘੜੀ ਨਹੀਂ ਹੈ। ਹੋ ਸਕਦਾ ਮਾਂ ਗੋਜਰੀ ਦੇ ਉਸ ਪਤਲੇ ਪਤਲੇ ਅੱਖਾਂ ਦੇ ਪਰਦੇ ਦੇ ਪਿੱਛੇ ਪਾਣੀ ਦਾ ਵਹਿ ਜਿਹੜਾ ਬੜੀ ਤੇਜ਼ੀ ਨਾਲ ਆਉਂਦਾ ਹੋਵੇ, ਹੋ ਸਕਦਾ ਉੱਥੇ ਬਾੜ ਬਣੀ ਪਈ ਹੋਵੇ, ਉਹ ਅੱਖਾਂ ਰਾਹੀਂ ਵਗਣ ਦੀ ਕੋਸ਼ਿਸ਼ ਕਰਦੇ ਹੋਣ, ਪਰ ਮਾਂ ਉੱਥੇ ਫਿਰ ਵੀ ਸਬਰ ਕਰਦੀ ਹੈ ਵੀ ਨਹੀਂ, ਜੇ ਅੱਜ ਮੈਂ ਰੋ ਪਈ, ਇਤਿਹਾਸ ਨੇ ਆਖਣਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਤਨੀ ਡੋਲ ਗਈ। ਜੇ ਉਦੋਂ ਡੋਲ ਜਾਂਦੇ ਤਾਂ ਫਿਰ ਠੰਡੇ ਬੁਰਜ ਤੇ ਅੰਦਰ ਉਹ ਜਜ਼ਬਾ ਕਿਹਨੇ ਭਰਨਾ ਸੀ? ਫਿਰ ਠੰਡੇ ਬੁਰਜ 'ਚ ਬੈਠਿਆ ਹੋਇਆ ਉਸ ਦਾਦੀ ਮਾਂ ਨੇ ਫਿਰ ਜਜ਼ਬਾ ਕਿਵੇਂ ਭਰਨਾ ਸੀ ਉਹ ਸੱਤ ਤੇ ਨੌ ਸਾਲ ਦੀ ਜਿੰਦਾਂ ਦੇ ਅੰਦਰ, ਜੇ ਮਾਂ ਡੋਲ ਜਾਂਦੀ? ਕਿਉਂਕਿ ਸਾਹਿਬ ਨੇ ਆਖਿਆ ਸੀ ਵੀ ਗੋਜਰੀ ਬਹੁਤ ਸ਼ਹਾਦਤਾਂ ਵੇਖਣੀਆਂ ਨੇ, ਡੋਲਣਾ ਨਹੀਂ ਹੈ। ਅੱਜ ਲੋੜ ਹੈ, ਮੈਂ ਛੋਟੀ ਜਿਹੀ ਬੇਨਤੀ ਕਰਨ ਲੱਗਿਆ ਆਪ ਜੀ ਨੂੰ, ਮਾਂ ਗੋਜਰੀ ਵਰਗੀ ਦਾਦੀ ਬਣਨ ਦੀ ਲੋੜ ਹੈ। ਪੋਤਰੇ ਕਿੰਨੂੰ ਪਿਆਰੇ ਨਹੀਂ ਹੁੰਦੇ? ਸਿਆਣੇ ਕਹਿੰਦੇ ਨਾ, ਮੂਲ ਨਾਲੋਂ ਵਿਆਜ ਚੰਗੀ। ਪੋਤਰੇ ਕਿੰਨੂੰ ਪਿਆਰੇ ਨਹੀਂ ਹੁੰਦੇ? ਸੱਤ ਤੇ ਨੌ ਸਾਲ ਕੀ ਉਮਰਾਂ ਹੁੰਦੀਆਂ ਨੇ? ਬਚਪਨਾ ਵੀ ਅਸੀਂ ਕਹਿੰਦੇ ਲੰਘਿਆ ਨਹੀਂ ਹੁੰਦਾ ਉਸ ਉਮਰਾਂ 'ਚ, ਤੇ ਉਸ ਉਮਰਾਂ ਦੇ ਵਿੱਚ ਆਪਣੇ ਹੱਥੀਂ ਤੋਰਨਾ ਸੌਖਾ ਨਹੀਂ ਹੈ। ਪਰ ਸਾਨੂੰ ਲੋੜ ਹੈ, ਸਾਨੂੰ ਜ਼ਰੂਰਤ ਹੈ, ਜਿਵੇਂ ਮਹਾਗੋਜਰੀ ਨੇ ਜਜ਼ਬਾ ਭਰਿਆ ਉਹਨਾਂ ਦੇ ਅੰਦਰ, ਇਤਿਹਾਸ ਸੁਣਾ ਸੁਣਾ ਕੇ ਠੰਡੇ ਬੁਰਜ ਦੇ ਉੱਤੇ ਉਹਨਾਂ ਨੂੰ ਡੋਲਣ ਨਹੀਂ ਦਿੱਤਾ ਕਦੇ। ਚਲੋ ਅੱਗੇ ਸਾਂਝ ਕਰਾਂਗਾ ਮੈਂ, ਮੈਂ ਸੰਖੇਪ ਜਿਹੀ ਬੇਨਤੀ ਕਰ ਰਿਹਾ। ਜਿਵੇਂ ਮਾਂ ਨੇ ਉਹਨਾਂ ਨੂੰ ਡੋਲਣ ਨਹੀਂ ਦਿੱਤਾ ਨਾ, ਤੇ ਅੱਜ ਸਾਨੂੰ ਵੀ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਉਹਨਾਂ ਨੂੰ ਇਤਿਹਾਸ ਦੱਸਣ ਦੀ, ਤਾਂ ਕਿ ਉਹ ਸਿੱਖੀ ਦੇ ਮਾਰਗ ਤੇ ਚਲਦਿਆਂ ਡੋਲ ਨਾ ਜਾਣ, ਸਿੱਖੀ ਤੋਂ ਦੂਰ ਨਾ ਹੋ ਜਾਣ।
ਅਸੀਂ ਮਹਿਸੂਸ ਕਰੀਏ ਵੀ ਇਹ ਪੱਖ ਕਿੰਨਾ ਕੁ ਵਰਤਾਉਂਦੇ। ਜੇ ਮੈਂ ਅੱਗੇ ਵੀ ਬੇਨਤੀ ਕੀਤੀ ਨਾ ਵੀ ਜਿਹੜੀ ਕੌਮ ਇਤਿਹਾਸ ਤੋਂ ਦੂਰ ਹੋ ਜਾਂਦੀ ਹੈ, ਉਹ ਕੌਮ ਉਜੜ ਜਾਂਦੀ ਹੈ। ਜੇ ਅੱਜ ਅਸੀਂ ਆਪਣੇ ਘਰ 'ਚ ਇਤਿਹਾਸ ਨਹੀਂ ਬਿਆਨ ਕਰ ਰਹੇ, ਜੇ ਅੱਜ ਸਾਡੇ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਨੇ, ਨਾਮ ਬਾਣੀ ਨਹੀਂ ਪੜ੍ਹਦੇ ਤੇ ਇਸ ਗੱਲ ਦਾ ਸਾਨੂੰ ਨਹੀਂ ਫਿਕਰ, ਤੇ ਫਿਰ ਸਮਝ ਲਿਓ ਅਸੀਂ ਉਜਾੜੇ ਵਾਲੇ ਪਾਸੇ ਹਾਂ। ਜੇ ਅਸੀਂ ਮਹਿਸੂਸ ਨਹੀਂ ਕਰਦੇ ਵੀ ਸਾਡਾ ਪੁੱਤਰ, ਸਾਡੇ ਬੱਚੇ, ਸਾਡੇ ਪੋਤਰੇ ਦੋਹਤਰੇ ਜੇ ਸਿੱਖੀ ਵਾਲੇ ਪਾਸੇ ਨਹੀਂ ਆ ਰਹੇ, ਨਾਮ ਨਹੀਂ ਜਪ ਰਹੇ, ਕੇਸ ਨਹੀਂ ਰੱਖ ਰਹੇ, ਅੰਮ੍ਰਿਤ ਨਹੀਂ ਛਕ ਰਹੇ, ਜਿਸ ਗੱਲ ਦੀ ਸਾਨੂੰ ਕੋਈ ਚਿੰਤਾ ਨਹੀਂ, ਤੇ ਫਿਰ ਸਮਝ ਲਓ ਅਸੀਂ ਬਹੁਤ ਦੂਰ ਹੋ ਗਏ ਹਾਂ ਸਿੱਖੀ ਤੋਂ, ਇਤਿਹਾਸ ਤੋਂ ਬਹੁਤ ਦੂਰ। ਇਹ ਮੇਰੀ, ਮੈਂ ਆਪਣੇ ਸਮੇਤ ਬੇਨਤੀ ਕਰ ਰਿਹਾ ਆਪ ਜੀ ਨੂੰ, ਚਲੋ ਅੱਗੇ ਪਿੱਛੇ ਤਾਂ ਨਹੀਂ, ਪਰ ਇਨ ਇਸ ਦਿਨਾਂ ਦੇ ਵਿੱਚ ਜ਼ਰੂਰ ਇਤਿਹਾਸ ਸਾਂਝਾ ਕਰੋ, ਚਾਹੇ ਥੋੜਾ ਥੋੜਾ ਕਰੋ ਘਰ ਦੇ ਅੰਦਰ, ਚਾਹੇ ਪੰਜ ਦਸ ਪੰਦਰਾਂ ਮਿੰਟ ਲਾਓ, ਪਰ ਆਪਣੇ ਘਰਾਂ 'ਚ ਇਤਿਹਾਸ ਇਹ ਜ਼ਰੂਰ ਸਾਂਝਾ ਕਰੋ। ਚਲੋ ਬਹੁਤੀ ਤਾਂ ਦੇਣ ਨਹੀਂ ਹੈ ਸਾਡੀ ਕੌਮ ਨੂੰ, ਇੰਨਾ ਕੁ ਤਾਂ ਅਸੀਂ ਕਰ ਹੀ ਸਕਦੇ ਹਾਂ ਨਾ, ਜਿਨ੍ਹਾਂ ਨੇ ਇੰਨਾ ਕੁਝ ਦੇਖਿਆ, ਵਿਖੜਾ ਪੈਂਡਾ ਦੇਖਿਆ। ਆਪਾਂ ਸਾਂਝ ਕਰਾਂਗੇ, ਕੁਝ ਦਿਨਾਂ ਵਿੱਚ ਹੀ ਸਾਹਿਬ ਦਾ ਸਾਰਾ ਪਰਿਵਾਰ ਖੇਰੂ ਬੇਰੂ ਹੋ ਜਾਂਦਾ ਹੈ। ਕੁਝ ਕੁ ਦਿਨ ਹੀ ਨੇ, ਮਹੀਨੇ ਵੀ ਨਹੀਂ, ਕੁਝ ਕੁ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਸ਼ਹੀਦ ਹੋ ਜਾਂਦਾ ਸਾਹਿਬ ਜੀ ਦਾ। ਉਹਨਾਂ ਨੂੰ ਯਾਦ ਕਰੀਏ ਅਸੀਂ, ਨਾ ਭੁੱਲੀਏ, ਨਾ ਆਪਾਂ ਭੁੱਲੀਏ, ਕੋਸ਼ਿਸ਼ ਕਰੀਏ ਸਾਡੇ ਬੱਚੇ ਵੀ ਨਾ ਭੁੱਲਣ, ਇਹ ਵੀ ਨਾ ਦੂਰ ਹੋਣ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਬਖਸ਼ਿਸ਼ਾਂ ਹੋਈਆਂ, ਮੈਂ ਰਹਿਮਤਾਂ ਹੋਈਆਂ, ਸੀਸ ਦੇ ਦਰਸ਼ਨ ਕੀਤੇ ਮਾਂ ਗੁਜਰੀ ਨੇ। ਸੋਲਾਂ ਸੌ ਪਚੱਤਰ ਵਿੱਚ ਸ਼ਹੀਦੀ ਹੁੰਦੀ ਹੈ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਖਤ ਤੇ ਬੈਠਦੇ। ਇਹ ਐਲਾਨ ਸਾਹਿਬ ਜੀ ਨੇ ਅੱਠ ਜੁਲਾਈ ਸੋਲਾਂ ਸੌ ਪਚੱਤਰ ਚ ਕਰ ਦਿੱਤਾ ਸੀ ਵੀ ਮੇਰੇ ਤੋਂ ਬਾਅਦ ਇਸ ਰਾਜ ਭਾਗ ਨੂੰ ਸਾਂਭਣ ਵਾਲਾ ਮੇਰਾ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੋਣਗੇ। ਹੁਣ ਤੁਸੀਂ ਲਾਓ ਵੀ ਪਚੱਤਰ ਤੋਂ ਸਾਹਿਬ ਜੀ ਦਾ ਪਹਿਲਾ ਜੰਗ ਛਿਆਸੀ ਚ ਹੁੰਦਾ ਭੰਗਾਣੀ ਦਾ। ਦਸ ਗਿਆਰਾਂ ਸਾਲ ਕੋਈ ਗੱਲ ਨਹੀਂ ਚੱਲੀ ਤਖਤ ਤੇ ਬੈਠਣ ਤੋਂ ਬਾਅਦ। ਹਾਲਾਂਕਿ ਸਿੱਖਾਂ ਦੇ ਅੰਦਰ ਜਜ਼ਬਾ ਵੀ ਸੀ, ਗੁੱਸਾ ਵੀ ਸੀ, ਜਿਨ੍ਹਾਂ ਨੂੰ ਪ੍ਰੇਮ ਸੀ, ਗੁਰੂ ਨਾਲ ਪਿਆਰ ਸੀ, ਗੁੱਸਾ ਵੀ ਸੀ। ਕੋਈ ਗੱਲ ਸ਼ਹੀਦ ਦੀ ਨਹੀਂ ਚੱਲੀ, ਕੋਈ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਨਹੀਂ ਚੱਲੀ। ਉਸ ਤੋਂ ਬਾਅਦ ਕੋਈ ਇਹ ਗੱਲ ਨਹੀਂ ਚੱਲੀ ਵੀ ਬਦਲਾ ਲੈਣਾ ਸੀ, ਇਹ ਗੱਲ ਨਹੀਂ ਚੱਲੀ।
ਪਹਿਲਾ ਜੰਗ ਵੀ ਸਾਹਿਬ ਜੀ ਦਾ ਭੰਗਾਣੀ ਦਾ ਬਾਈ ਧਰ ਦੇ ਰਾਜਿਆਂ ਨਾਲ ਹੋਇਆ, ਭੀਮ ਚੰਦ ਨਾਲ ਹੋਇਆ। ਚਲੋ ਇਹ ਜਦੋਂ ਪ੍ਰਭਾਤ ਫੇਰੀ ਚ ਆਪਾਂ ਗੁਰੂ ਗੋਬਿੰਦ ਸਿੰਘ ਦਾ ਜੀਵਨ ਸਾਂਝਾ ਕਰਾਂਗੇ, ਉਦੋਂ ਆਪ ਜੀ ਨਾਲ ਸਾਂਝ ਕਰਾਂਗਾ। ਹੁਣ ਕੇਵਲ ਮੈਂ ਆਪ ਜੀ ਨਾਲ ਚਾਰ ਸਾਹਿਬਜ਼ਾਦਿਆਂ ਦੇ ਜ਼ਿਕਰ ਕਰਨਾ ਹੈ। ਸਮਾਂ ਚਾਲ ਚੱਲਦਾ ਗਿਆ, ਗੁਰੂ ਸਾਹਿਬ ਜੀ ਦੇ ਘਰ ਚਾਰ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ ਹੈ। ਕੇਵਲ ਚਾਰ ਸਾਹਿਬਜ਼ਾਦੇ ਹੀ ਨਹੀਂ, ਜਿਨ੍ਹਾਂ ਨੂੰ ਅਸੀਂ ਅਰਦਾਸ ਦੇ ਵਿੱਚ ਰੋਜ਼ ਧਿਆਨ ਧਰ ਕੇ, ਉਹਨਾਂ ਦਾ ਧਿਆਨ ਧਰ ਕੇ ਅਸੀਂ ਵਾਹਿਗੁਰੂ ਵੀ ਬੋਲਦੇ ਆ, ਰੋਜ਼ ਚੇਤੇ ਕਰਦੇ ਹਾਂ ਅਸੀਂ। ਮੈਂ ਫਿਰ ਬੇਨਤੀ ਕਰ ਦੇਣਾ, ਅਸੀਂ ਨਾਮ ਨਾਲ, ਬੰਦਗੀ ਨਾਲ, ਗੁਰੂ ਦੀ ਸਿੱਖੀ ਨਾਲ ਇੰਨਾ ਜੁੜ ਜਾਈਏ ਵੀ ਸਾਨੂੰ ਇਸ ਗੱਲ ਦਾ ਮਾਣ ਹੋ ਜੇ ਵੀ ਅਸੀਂ ਬਾਬਾ ਅਜੀਤ ਸਿੰਘ ਦੇ ਭਰਾ, ਅਸੀਂ ਬਾਬਾ ਜੁਝਾਰ ਸਿੰਘ ਦੇ ਭਰਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਭਰਾ। ਇੰਨਾ ਜੁੜ ਜਾਈਏ ਅਸੀਂ, ਕੋਸ਼ਿਸ਼ ਕਰੀਏ। ਬਾਬਾ ਅਜੀਤ ਸਿੰਘ ਜੀ ਦਾ ਜਨਮ ਸਭ ਤੋਂ ਵੱਡੇ ਪੁੱਤਰ ਨੇ ਸੋਲਾਂ ਸੌ ਛਿਆਸੀ ਦੇ ਵਿੱਚ ਪੌਂਟਾ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਸਾਹਿਬ ਜੀ ਨੂੰ ਉਦੋਂ ਦੋ ਵਧਾਈਆਂ ਮਿਲਦੀਆਂ ਨੇ। ਸਾਹਿਬ ਜੀ ਭੰਗਾਣੀ ਦਾ ਜੰਗ ਜਿੱਤ ਗਏ, ਆਪਣੇ ਜੀਵਨ ਦਾ ਪਹਿਲਾ ਜੰਗ ਜਿੱਤਿਆ ਉਹਨਾਂ ਨੇ। ਜੰਗ ਜਿੱਤ ਕੇ ਇਤਿਹਾਸ ਕਹਿੰਦੇ ਤੰਬੂ 'ਚ ਬੈਠ ਕੇ ਆਰਾਮ ਕਰ ਰਹੇ ਸਨ। ਕਿਸੇ ਸਿੱਖ ਨੇ ਆ ਕੇ ਇਹ ਵਧਾਈਆਂ ਦਿੱਤੀਆਂ, ਸਾਹਿਬ ਜੀ ਆਪ ਜੀ ਨੂੰ ਦੋ ਦੋ ਵਧਾਈਆਂ, ਦੋਹਰੀਆਂ ਵਧਾਈਆਂ। ਸਾਹਿਬ ਜੀ ਕਿਤੇ ਦੋ ਕਿਵੇਂ? ਕਿਤੇ ਇੱਕ ਆਪ ਜੀ ਨੇ ਭੰਗਾਣੀ ਦਾ ਜੰਗ ਜਿੱਤਿਆ ਹੈ ਤੇ ਦੂਜਾ ਸਾਹਿਬ ਜੀ ਤੁਹਾਡੇ ਘਰ ਪੁੱਤਰ ਦੀ ਦਾਤ ਹੋਈ ਹੈ। ਤੇ ਸਾਹਿਬ ਜੀ ਨੇ ਉਸ ਖੁਸ਼ੀ ਦੇ ਵਿੱਚ, ਜੰਗ ਜਿੱਤਣ ਦੀ ਖੁਸ਼ੀ ਦੇ ਵਿੱਚ ਆਪਣੇ ਪੁੱਤਰ ਦਾ ਨਾਮ ਵੀ ਅਜੀਤ ਸਿੰਘ ਰੱਖਿਆ। ਆਪਾਂ ਇਹ ਨੁਕਤਾ ਹਰ ਵਾਰੀ ਸਾਂਝਾ ਕਰਦੇ ਹਾਂ। ਗੁਰੂ ਸਾਹਿਬ ਜੀ ਨੇ ਉਹ ਕੋਈ ਪੱਖ ਨਹੀਂ ਵਰਤਾਇਆ ਜਿਹਦੇ ਨਾਲ ਇਤਿਹਾਸ ਦੀ ਲਿਖਤਾਂ ਵਿੱਚ ਉਹ ਲਿਖਤਾਂ ਲਿਖੀਆਂ ਜਾਣ ਜਿਹਦੇ ਕਰਕੇ ਸਿੱਖ ਨੂੰ ਆਪਣਾ ਸੀਸ ਝੁਕਾਉਣਾ ਪੈ ਜਾਵੇ। ਐਸਾ ਕੋਈ ਕਰਮ ਨਹੀਂ ਕੀਤਾ ਸਾਹਿਬ ਜੀ ਨੇ। ਹਾਲਾਂਕਿ ਚਮਕੌਰ ਦਾ ਆਪਾਂ ਚਮਕੌਰ ਸਾਹਿਬ ਦਾ ਜ਼ਿਕਰ ਕਰਾਂਗੇ, ਸਾਹਿਬ ਜੀ ਨੇ ਗੜ੍ਹੀ ਵੀ ਛੱਡੀ ਤਾਂ ਤਾੜੀ ਮਾਰ ਕੇ ਛੱਡੀ ਹੈ ਵੀ ਕੱਲ ਨੂੰ ਇਤਿਹਾਸ ਵਿੱਚ ਇਹ ਨਾ ਕੋਈ ਮੇਰੇ ਸਿੱਖਾਂ ਨੂੰ ਕਹਿ ਦੇਵੇ ਵੀ ਹਾਂ ਤੁਹਾਡਾ ਗੁਰੂ ਤਾਂ ਭੱਜ ਗਿਆ ਸੀ। ਐਸਾ ਕੋਈ ਕਰਮ ਨਹੀਂ ਕੀਤਾ। ਹੁਣ ਤੁਸੀਂ ਦੇਖੋ, ਜਿਹੜਾ ਸਿੰਘ ਸ਼ਬਦ ਐਲਾਨ ਕੀਤਾ ਨਾ, ਉਹ ਸੋਲਾਂ ਸੌ ਨੜਿਨਵੇਂ ਚ ਕੀਤਾ, ਵਿਸਾਖੀ ਵਾਲੇ ਦਿਨ ਜਦੋਂ ਖਾਲਸਾ ਸਾਜਿਆ। ਬਾਬਾ ਅਜੀਤ ਸਿੰਘ ਦਾ ਜਨਮ ਸੋਲਾਂ ਸੌ ਛਿਆਸੀ ਚ ਹੁੰਦਾ, ਪਰ ਆਪਣੇ ਪੁੱਤਰ ਦਾ ਨਾਮ ਪਹਿਲਾਂ ਹੀ ਸਿੰਘ ਰੱਖਤਾ ਉਹਨਾਂ ਨੇ।
ਹਾਲਾਂਕਿ ਉਹਨਾਂ ਦਾ ਆਪਣਾ ਨਾਮ ਅਜੇ ਗੋਬਿੰਦ ਰਾਏ ਹੈ। ਮੈਂ ਸ਼ਬਦ ਵਰਤ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਪਰ ਉਹਨਾਂ ਦਾ ਨਾਮ ਅਜੇ ਗੋਬਿੰਦ ਰਾਏ ਹੀ ਹੈ। ਅਜੇ ਪੰਜ ਪਿਆਰਿਆਂ ਕੋਲ ਉਹਨਾਂ ਨੇ ਨਹੀਂ ਅੰਮ੍ਰਿਤ ਛਕਿਆ, ਖੰਡੇ ਬਾਟੇ ਦੀ ਪੋਲ ਨਹੀਂ ਲਿੱਤੀ, ਪਰ ਆਪਣੇ ਪੁੱਤਰਾਂ ਦਾ ਨਾਮ ਉਹਨਾਂ ਨੇ ਪਹਿਲਾਂ ਹੀ ਸਿੰਘ ਤੋਂ ਰੱਖਤਾ ਵੀ ਕੱਲ ਨੂੰ ਕੋਈ ਇਹ ਨਾ ਸਵਾਲ ਕਰੇ ਵੀ ਸਾਡਾ ਨਾਮ ਬਦਲਣ ਵਾਲਿਆ ਤੂੰ ਆਪਣੇ ਪੁੱਤਰਾਂ ਦਾ ਕਿਉਂ ਨਹੀਂ ਨਾਮ ਬਦਲਿਆ, ਵੀ ਸਾਨੂੰ ਦਇਆ ਰਾਮ ਤੋਂ ਦਇਆ ਸਿੰਘ ਬਣਾ ਦਿੱਤਾ, ਧਰਮ ਚੰਦ ਤੋਂ ਸਾਨੂੰ ਧਰਮ ਸਿੰਘ ਬਣਾ ਦਿੱਤਾ, ਪਰ ਤੇਰੇ ਪੁੱਤਰਾਂ ਦਾ ਨਾਮ ਤਾਂ ਉਸੇ ਤਰ੍ਹਾਂ ਹੀ ਹੈ। ਵੀ ਕੱਲ ਨੂੰ ਇਤਿਹਾਸ ਦੇ ਵਿੱਚ ਲਿਖਤਾਂ ਨਾ ਲਿਖੀਆਂ ਜਾਣ ਵੀ ਇਸ ਤਰ੍ਹਾਂ ਕਿਉਂ ਕੀਤਾ। ਸਾਹਿਬ ਜੀ ਨੇ ਪਹਿਲਾਂ ਹੀ ਆਪਣੇ ਸੋਲਾਂ ਸੌ ਛਿਆਸੀ ਚ ਜਨਮ ਹੁੰਦਾ ਹੈ, ਸਾਹਿਬ ਜੀ ਕਹਿੰਦੇ ਮੇਰੇ ਪੁੱਤਰ ਦਾ ਨਾਮ ਅਜੀਤ ਸਿੰਘ ਰੱਖ ਦਿਓ। ਬਾਬਾ ਜੁਝਾਰ ਸਿੰਘ ਜੀ ਦਾ ਜਨਮ ਸੋਲਾਂ ਸੌ ਨੱਬੇ ਚ ਹੁੰਦਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ। ਬਾਬਾ ਜੁਰਾਵਰ ਸਿੰਘ ਜੀ, ਇਹਨਾਂ ਦਾ ਜਨਮ ਸੋਲਾਂ ਸੌ ਛਿਆਨਵੇਂ ਚ ਹੁੰਦਾ ਹੈ, ਇਹਨਾਂ ਦਾ ਵੀ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਸੋਲਾਂ ਸੌ ਨੜਿਨਵੇਂ ਨੂੰ ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ, ਉਹਨਾਂ ਦਾ ਵੀ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਇੱਕ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਉਹ ਪੌਂਟਾ ਸਾਹਿਬ ਦੀ ਧਰਤੀ ਤੇ ਹੈ। ਬਾਕੀ ਤਿੰਨ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਦਾ ਜਨਮ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਹੋਇਆ ਹੈ। ਬਾਬਾ ਅਜੀਤ ਸਿੰਘ ਇਤਿਹਾਸ ਕਹਿੰਦੇ ਵੀ ਅਜੇ ਸਾਲ ਦੀ ਸੀ ਵੀ ਮਾਤਾ ਜੀਤਾ ਜੀ ਚੜ੍ਹਾਈ ਕਰ ਗਏ ਸਨ। ਇਹਨਾਂ ਨੂੰ ਪਾਲਿਆ ਵੀ ਮਾਂ ਗੁਜਰੀ ਨੇ ਹੈ, ਬੜੇ ਲਾਡ ਨਾਲ, ਬੜੇ ਪਿਆਰ ਨਾਲ। ਕਹਿ ਸਕਦੇ ਵੀ ਚਾਰੇ ਪੋਤਰਾਂ ਨੂੰ ਮਾਂ ਗੁਜਰੀ ਨੇ ਅਥਾਹ ਪਿਆਰ ਦਿੱਤਾ ਹੈ। ਮੈਂ ਫਿਰ ਉਹ ਘਟਨਾ ਸਾਂਝੀ ਕਰਨ ਲੱਗਿਆ, ਫਿਰ ਆਪਾਂ ਖਿਮਾ ਵਾਲੇ ਪਾਸੇ। ਉਹ ਹਰ ਵਾਰੀ ਮੈਂ ਤਾਂ ਸਾਂਝਾ ਕਰਦਾ ਵੀ ਅਸੀਂ ਵੀ ਮਹਿਸੂਸ ਕਰ ਸਕੀਏ। ਚਲੋ ਵੀ ਬਜ਼ੁਰਗ ਬੈਠੇ ਹੋਣਗੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਦਾਦੀ ਦਾ ਸ਼ਬਦ ਲਵਾ ਲਿਆ ਹੈ, ਪੋਤਰੇ ਕਿੰਨੇ ਪਿਆਰੇ ਹੁੰਦੇ ਨੇ, ਕਿੰਨੇ ਚੰਗੇ ਲੱਗਦੇ ਨੇ। ਇਤਿਹਾਸ ਲਿਖਦਾ ਹੈ, ਪ੍ਰਿੰਸੀਪਲ ਸਤਬੀਰ ਸਿੰਘ ਨੇ ਵੀ ਜ਼ਿਕਰ ਕੀਤਾ, ਗੁਰੂ ਕੇ ਸ਼ੇਰ ਕਿਤਾਬ ਹੈ, ਤੁਸੀਂ ਪੜ੍ਹਿਓ ਜੇ ਤੁਹਾਨੂੰ ਸਮਾਂ ਲੱਗੇ, ਸ਼ਾਇਦ ਆਪਣੀ ਲਾਇਬ੍ਰੇਰੀ 'ਚ ਵੀ ਤੁਹਾਨੂੰ ਇਹ ਕਿਤਾਬ ਮਿਲ ਜਾਵੇ, ਗੁਰੂ ਕੇ ਸ਼ੇਰ। ਉਹ ਲਿਖਦੇ ਨੇ ਵੀ ਮਾਂ ਗੁਜਰੀ ਜਿਹੜੀ ਹੈ ਨਾ, ਦਾਦੀ ਮਾਂ, ਉਹ ਚਾਰੇ ਪੋਤਰਾਂ 'ਚ ਬੈਠ ਕੇ ਸਾਂਝ ਪਾ ਰਹੀ ਹੈ, ਉਹਨਾਂ ਨਾਲ ਖੇਡ ਰਹੀ ਹੈ। ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਖਤ ਤੇ ਬੈਠੇ ਨੇ। ਇਹਨੂੰ ਬਸ ਮਹਿਸੂਸ ਕਰਿਆ ਜੇ, ਚਾਹੇ ਅਸੀਂ ਸੁਣਿਆ ਨਹੀਂ ਸੁਣਿਆ ਵਿਸ਼ਾ ਵੱਖਰਾ, ਪਰ ਇਹਨੂੰ ਮਹਿਸੂਸ ਜ਼ਰੂਰ ਕਰਿਓ।
ਮਾਂ ਗੁਜਰੀ ਦੇ ਸਾਹਮਣੇ ਬਾਬਾ ਅਜੀਤ ਸਿੰਘ ਬੈਠੇ ਨੇ। ਸੱਜੇ ਗੋਡੇ ਤੇ ਬਾਬਾ ਜੁਝਾਰ ਸਿੰਘ, ਖੱਬੇ ਗੋਡੇ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜਿਹੜੇ ਉਹ ਪਿੱਛੋਂ ਦੀ ਗਲਵੱਕੜੀ ਪਾਈ ਹੋਈ ਹੈ ਦਾਦੀ ਮਾਂ ਨੂੰ, ਤੇ ਛੋਟੇ ਛੋਟੇ ਸ਼ਬਦਾਂ ਨਾਲ ਵਾਰ-ਵਾਰ ਇਹ ਗੱਲ ਆਖ ਰਿਹਾ, ਦਾਦੀ ਮਾਂ, ਦਾਦੀ ਮਾਂ, ਦਾਦੀ ਮਾਂ। ਖੇਡ ਰਹੀ ਆ ਉਹ। ਮਾਂ ਬਹੁਤ ਖੁਸ਼ ਹੈ, ਦਾਦੀ ਮਾਂ ਵੀ ਚਾਰ ਚਾਰ ਪੋਤਰੇ ਮੇਰੇ ਕੋਲ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਮਾਂ ਅੱਜ ਤੁਸੀਂ ਬਹੁਤ ਖੁਸ਼ ਹੋ। ਕਹਿੰਦੇ, ਹਾਂ ਪੁੱਤਰ, ਅੱਜ ਮੈਂ ਬਹੁਤ ਖੁਸ਼ ਹਾਂ। ਬੜਾ ਲੰਮੇਰਾ ਸਮਾਂ, ਠੀਕ ਹੈ, ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਕਦੇ ਹੀ ਨਹੀਂ ਡੋਲੇ।